ਇਸ ਵਕਤ ਅਸੀਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਖੜੇ ਹਾਂ। ਤਿੰਨ ਉਮੀਦਵਾਰਾਂ ਦੇ ਵਿਚਕਾਰ ਸਖਤ ਮੁਕਾਬਲਾ ਹੈ। ਆਮ ਆਦਮੀ ਪਾਰਟੀ ਤੋਂ ਡਿੰਪੀ ਢਿੱਲੋਂ, ਕਾਂਗਰਸ ਤੋਂ ਅੰਮ੍ਰਿਤਾ ਵੜਿੰਗ ਔਰ ਬੀਜੇਪੀ ਤੋਂ ਮਨਪ੍ਰੀਤ ਸਿੰਘ ਬਾਦਲ। ਹਾਲਾਂਕਿ ਸਵੇਰ ਦਾ ਸਮਾਂ, VOTING ਦਾ ਕੰਮ ਢਿੱਲੀ ਰਫ਼ਤਾਰ ਦੇ ਨਾਲ ਸ਼ੁਰੂ ਹੋਇਆ ਔਰ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਆਸ ਉਮੀਦ ਦਾ ਇਸ ਹਲਕੇ ਦੇ ਲੋਕ ਕਹਿ ਰਹੇ ਨੇ ਕਿ ਸੱਤਰ ਤੋਂ ਵੱਧ ਫੀਸਦ ਜਿਹੜੀ ਹੈਗੀ ਹੈ ਵੋਟ ਪੋਲ ਹੋਵੇਗੀ। ਪਰ ਸਵੇਰ ਦੇ ਸਮੇਂ ਬਹੁਤ ਘੱਟ ਲੋਕ ਜਿਹੜੇ ਹੈਗੇ ਨੇ ਹਾਲੇ ਵੋਟ ਪਾਉਣ ਆ ਰਹੇ ਨੇ। ਤੁਸੀਂ ਤਿੰਨੇ ਪੋਲਿੰਗ ਬੂਥ ਦੇਖ ਲਓ, ਕੋਈ ਟਾਵਾਂ ਟਾਵਾਂ ਜਿਹੜਾ ਹੈਗਾ ਤੁਹਾਨੂੰ ਵੋਟਰ ਇੱਥੇ ਫਿਲਹਾਲ ਨਜ਼ਰ ਆਵੇਗਾ। ਤਾਂ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਕਿਉਂਕਿ ਅੱਜ ਸਵੇਰੇ ਧੁੰਦ ਕਾਫੀ ਜ਼ਿਆਦਾ ਸੀ ਔਰ ਠੰਡ ਠੰਡ ਸੀ, ਜਿਵੇਂ ਜਿਵੇਂ ਹੁਣ ਲੋਕ ਘਰਾਂ ਤੋਂ ਨਿਕਲਣਗੇ ਔਰ ਪੋਲਿੰਗ ਬੂਥ ਤੇ ਪਹੁੰਚਣਗੇ। ਸਾਡੇ ਨਾਲ ਅਸੀਂ ਇਸ ਵਕਤ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਪੋਲਿੰਗ ਬੂਥ ਤੇ ਖੜੇ ਹਾਂ। ਕੁਝ ਸਮੇਂ ਬਾਅਦ ਡਿੰਪੀ ਢਿੱਲੋਂ ਦਾ ਪਰਿਵਾਰ ਵੀ ਇਸੇ ਪੋਲਿੰਗ ਬੂਥ ਤੇ ਜਿਹੜਾ ਹੈਗਾ ਵੋਟ ਕਰਨ ਜਾ ਰਿਹਾ ਔਰ ਨਾਲ ਹੀ ਕਾਂਗਰਸ ਦਾ ਬੂਥ, ਇਸ ਦੇ ਨਾਲ ਹੀ ਜਿਹੜਾ ਹੈਗਾ ਬੀਜੇਪੀ ਦਾ ਬੂਥ ਹੈਗਾ। ਬਾਬਾ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ।
ਕਾਫੀ ਢਿੱਲਾ ਕੰਮ ਆ ਜੀ ਵੋਟਰ। ਅੱਗੇ ਤਾਂ ਬੜੀ ਉਤਸ਼ਾਹ ਹੁੰਦਾ ਜਿਮਨੀ ਚੋਣ ਨੂੰ ਲੈ ਕੇ, ਤਾਂ ਜਿਮਨੀ ਚੋਣ 'ਚ ਤਾਂ ਲੋਕ ਘਰਾਂ ਤੋਂ ਸਵੇਰੇ ਹੀ ਲਾਈਨਾਂ ਦੇ ਵਿੱਚ ਆ ਕੇ ਕਤਾਰਾਂ ਦੇ ਵਿੱਚ ਲੱਗ ਜਾਂਦੇ ਆ।
ਐ ਜੀ ਠੰਡ ਦਾ ਕਰਕੇ ਨਹੀਂ ਆ ਰਹੇ ਨੇ, ਠੰਡ ਠੰਡ ਜ਼ਿਆਦਾ ਹੈ।
ਠੰਡ ਵੀ ਜ਼ਿਆਦਾ ਜੀ।
ਅਸਰ ਹੈਗਾ ਜਿਹੜਾ ਹੁਣ ਬਿਜਾਈ ਦਾ ਕੰਮ ਵੀ ਕਣਕ ਦਾ ਚੱਲ ਰਿਹਾ ਜੀ, ਉਹਦਾ ਵੀ ਅਸਰ ਪਵੇਗਾ?
ਸ਼ਹਿਰ ਤੇ ਕੋਈ ਅਸਰ ਨਹੀਂ ਜੀ, ਉਹਦਾ ਕੋਈ ਅਸਰ ਨਹੀਂ, ਸ਼ਹਿਰ 'ਚ ਕੋਈ ਅਸਰ ਨਹੀਂ ਜੀ। ਪਿੰਡ ਦੇ ਵਿੱਚ, ਮੰਡੀ ਦੇ ਵਿੱਚ ਸਿਰਫ ਆਏ ਆ ਵੀ ਲੋਕ ਕੰਮੀ ਧੰਦੇ ਲੱਗੇ ਆ। ਸੁਬਾਹ ਜਿਵੇਂ ਜਨਾਨੀਆਂ, ਉਹਨਾਂ ਨੇ ਕੋਈ ਬੱਚੇ ਤਿਆਰ ਕਰਨੇ ਹੁੰਦੇ ਆ, ਕੋਈ ਹੁੰਦਾ, ਇਸ ਤਰ੍ਹਾਂ ਕਰਕੇ ਆ। ਪੂਰਾ ਰਸ਼ ਹੋਊਗਾ ਜੀ, ਵੋਟ ਸਭ ਮਤਲਬ ਵਧੀਆ ਪੋਲ ਹੋਊ।
ਤੁਹਾਡੀ ਏਜ ਤੋਂ, ਤਜਰਬੇ ਤੋਂ ਲੱਗਦਾ ਕਾਫੀ ਤੁਸੀਂ ਪੋਲਿੰਗ ਬੂਥਾਂ ਦਾ ਤਜਰਬਾ ਰੱਖਦੇ ਹੋ। ਆਮ ਤੌਰ ਤੇ ਇਸ ਤੋਂ ਪਹਿਲਾਂ ਵੀ ਇਹੀ ਮਾਹੌਲ ਰਹਿੰਦਾ ਸੀ ਜਦੋਂ?
ਬਿਲਕੁਲ ਇਹ ਜੀ, ਇਹ ਹੌਲੀ ਹੌਲੀ ਨਾ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਮਾੜਾ ਮੋਟਾ ਕੰਮਾਂ ਕਾਰਾਂ ਤੋਂ ਵਿਹਲੇ ਹੋਣਗੇ, ਉਸੇ ਤਰ੍ਹਾਂ ਵੋਟ ਪਾਉਣ ਆਉਣਗੇ ਜੀ। ਵੋਟ ਬਹੁਤ ਵਧੀਆ ਪੋਲ ਹੋਈ ਹੈ ਜੀ।
ਕੀ ਆਈਡੀਆ ਕਿੰਨਾ ਕੁ ਹੈ ਜੀ ਲੋਕਾਂ 'ਚ ਉਤਸ਼ਾਹ, ਕਿੰਨੇ ਕੁ ਫੀਸਦ ਵੋਟ ਜਿਹੜੀ ਹੈ ਪੋਲ ਹੋ ਸਕਦਾ ਸ਼ਹਿਰ ਦੇ ਵਿੱਚ?
ਬਾਕੀ ਜਿਹੜੀਆਂ ਪਰਚੀਆਂ ਵਗੈਰਾ ਨਾ ਜੀ, ਇਹ ਬੀਐਲਓ ਘਰੋਂ ਦੇ ਦਿੰਦੇ ਆ ਨਾ, ਉਹ ਤਾਂ ਕਰਕੇ ਵੀ ਬੂਥਾਂ ਤੇ ਜਿਹੜਾ ਘੱਟ ਹੈ ਉਹ- ਉੱਥੇ ਹੈਗੀ ਆ ਰਸ਼ ਹੈ।
ਲੋਕ ਲੋਕ ਹੁਣ ਕਿਸੇ ਬੂਥ ਤੇ ਖੜਨਾ ਜ਼ਿਆਦਾ ਉਹ ਵੀ ਨਹੀਂ ਕਰਦੇ, ਆਇਡੈਂਟੀਫਾਈ ਹੋਣਾ ਸ਼ਾਇਦ ਉਹ ਕਹਿ ਰਿਹਾ ਕਿ ਆਇਡੈਂਟੀਫਾਈ ਨਾ ਹੋਵੇ, ਸਿੱਧਾ ਪੋਲਿੰਗ ਕੇਂਦਰ ਤੇ ਜਾ ਕੇ ਵੋਟ ਪੋਲ।
ਜੀ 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 ਵ- ਕਿਉਂਕਿ ਪਰਚੀਆਂ ਵਗੈਰਾ ਘਰੇ ਬੀਐਲਓ ਦੇ ਦਿੰਦੇ ਆ ਨਾ ਜੀ, ਘਰੇ ਪਹੁੰਚ ਜਾਂਦੀਆਂ, ਫਿਰ ਉਹ ਸਿੱਧੀ ਵੋਟ ਨੂੰ ਹੀ ਚਲੇ ਜਾਂਦੇ ਆ ਲੋਕ ਬੂਥਾਂ ਤੇ।
ਤੇ ਮੁੱਦੇ ਕਿਹੜੇ ਰਹੇ ਜੀ ਜਿਹੜੇ ਸ਼ਹਿਰ ਦੇ ਮੁੱਦੇ ਸੀ? ਪਿੰਡਾਂ ਦੇ ਮੁੱਦੇ ਵੱਖਰੇ ਹੁੰਦੇ ਆ, ਸ਼ਹਿਰ ਦੇ ਮੁੱਦੇ ਵੱਖਰੇ ਹੁੰਦੇ ਆ। ਜਿਮਨੀ ਚੋਣ ਦੇ ਵਿੱਚ ਤਾਂ ਲੜਾਈ ਹੋਰ ਵੀ ਤਰੀਕੇ ਨਾਲ ਬਦਲ ਜਾਂਦੀ ਹੈ।
ਮੁੱਦਾ ਤਾਂ ਬਸ ਸੀਵਰ ਤੇ ਪਾਣੀ ਦੇ ਸੀਗਾ ਜੀ ਮੇਨ ਤਾਂ, ਹੋਰ ਤਾਂ ਕੀ ਹੋਣਾ ਜੀ। ਹਾਂਜੀ ਹਾਂਜੀ, ਉਹ ਹੱਲ।
ਉਹਨੂੰ ਹੱਲ ਕਰੀ ਜਾਂਦਾ ਜੀ, ਹੱਲ ਹੋਈ ਜਾਂਦਾ ਉਹ। ਅ, ਅ, ਬਾਈ ਜੀ ਕੋਲੇ ਫੰਡ ਵੀ ਕਾਫੀ ਤਗੜਾ ਦਿੱਤਾ ਹੈ ਤੇ ਹੋਈ ਜਾਂਦਾ ਉਹਦਾ ਸੀਵਰੇਜ ਦਾ।
ਕੀ ਕਾਰਨ ਰਿਹਾ ਕਿ ਇੰਨੇ ਸਮੇਂ ਬਾਅਦ ਸਰਕਾਰਾਂ ਇਹ ਤੋਂ ਬਹੁਤ ਦਾਅਵੇ ਕਰਦੀਆਂ ਰਹੀਆਂ, ਚਾਹੇ ਅਕਾਲੀ ਦਲ ਦੀ ਗਵਰਨਮੈਂਟ ਸੀ ਚਾਹੇ ਕਾਂਗਰਸ ਦੀ ਸੀ, ਉਹਨਾਂ ਦੇ ਤੋਂ ਨੁਮਾਇੰਦੇ ਵੀ ਜਿੱਤੇ, ਇਹ ਨਹੀਂ ਤੇ ਇੱਕ ਸਰਕਾਰ ਹੋਰ ਦੀ ਸੀ ਤੇ ਨੁਮਾਇੰਦਾ ਕੋਈ ਹੋਰ ਦਾ ਸੀਗਾ, ਫਿਰ ਵੀ ਸੀਵਰੇਜ ਵਰਗੀ ਸਮੱਸਿਆ ਹੱਲ ਨਹੀਂ ਹੋਈ।
ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜੀ ਪਹਿਲਾਂ ਪਹਿਲਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਪਹਿਲਾਂ ਬਾਈ ਜੀ ਇਕੱਲੇ ਹਲਕਾ ਇੰਚਾਰਜ ਹੀ ਹੁੰਦੇ ਸੀ ਜੀ, ਉਦੋਂ ਇਹਨਾਂ ਨੇ ਆਪਦੇ ਕੋਲੋਂ, ਆਪਦੇ ਪੱਲਿਓਂ, ਆਪਦੀ ਜੇਬ ਦੇ ਵਿੱਚੋਂ ਤਨਖਾਹਾਂ ਦੇ ਦੇ ਕੇ ਜੀ ਪ੍ਰਾਈਵੇਟਾਂ ਤੋਂ ਕੰਮ ਚਲਾਉਂਦੇ ਰਹੇ। ਹੁਣ ਜਦੋਂ ਕੁਝ ਟਾਈਮ ਕਾਂਗਰਸ ਦੀ ਸਰਕਾਰ ਚੱਲੀ ਜੀ, ਇਹਨਾਂ ਨੇ ਜਮਾਂ ਬਿਲਕੁਲ ਧਿਆਨ ਹੀ ਨਹੀਂ ਦਿੱਤਾ ਇਸ ਗੱਲ ਨਹੀਂ। ਹਾਂ।
ਤਾਂ ਇਹ ਆਮ ਆਦਮੀ ਪਾਰਟੀ ਦਾ ਬੂਥ ਸੀ। ਮੇਰੇ ਬਿਲਕੁਲ ਖੱਬੇ ਪਾਸੇ ਜਿਹੜਾ ਹੈਗਾ ਬੂਥ ਹੈਗਾ, ਉਹ ਕਾਂਗਰਸ ਦਾ ਬੂਥ ਹੈ। ਇਸ ਦੇ ਨਾਲ ਹੀ ਬੀਜੇਪੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਦਾ ਬੂਥ ਹੈ। ਔਰ ਜਿਵੇਂ ਅਸੀਂ ਸਵੇਰ ਤੋਂ ਗੱਲ ਕਰ ਰਹੇ ਹਾਂ ਕਿ ਪੋਲਿੰਗ ਦਾ ਰੇਟ ਜਿਹੜਾ ਆਉਂਦਾ, ਕਿੰਨੇ ਫੀਸਦ ਵੋਟ ਪੋਲ ਰਹੀ ਹੈ, ਸਵੇਰ ਦਾ ਸਮਾਂ ਹੈਗਾ, ਬਹੁਤ ਘੱਟ ਲੋਕ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ। ਆਮ ਤੌਰ ਤੇ ਜਿਮਨੀ ਚੋਣ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ, ਜਿਮਨੀ ਚੋਣ ਦੇ ਵਿੱਚ ਉਤਸ਼ਾਹ ਨਾਲ ਲੋਕ ਵੋਟ ਪਾਉਣ ਆਉਂਦੇ ਆ। ਬਾਈ ਜੀ, ਥੋੜਾ ਥੋੜਾ ਸਮਾਂ ਲਵਾਂਗੇ, ਥੋੜਾ ਸਮਾਂ ਤੁਹਾਡਾ ਲਵਾਂਗੇ, ਚਾਹਾਂਗੇ ਜੀ, ਕੀ ਕਾਰਨ ਆ ਜੀ ਜਿਹੜਾ ਆਮ ਤੌਰ ਤੇ ਜਿਮਨੀ ਚੋਣ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਲੋਕਾਂ ਦੇ ਵਿੱਚ, ਸਵੇਰ ਤੋਂ ਕਤਾਰਾਂ ਦੇ ਵਿੱਚ ਲੱਗ ਜਾਂਦੇ ਆ, ਪਰ ਬੜੀ ਢਿੱਲੀ ਰਫ਼ਤਾਰ ਸਾਰੇ ਬੂਥਾਂ ਤੇ ਦੇਖ ਰਹੇ ਆ, ਇਕੱਲਾ ਇਹੀ ਨਹੀਂ ਤਮਾਮ ਬੂਥਾਂ ਦੀ ਗੱਲ ਕਰ ਰਹੇ ਆ।
ਹਾਂਜੀ। ਨਹੀਂ ਨਹੀਂ, ਹੌਲੀ ਹੌਲੀ ਚੱਲੂਗਾ ਜੀ, ਹਜੇ ਸਮਾਂ ਪਿਆ, ਹਜੇ ਤਾਂ ਸ਼ੁਰੂ ਹੋਇਆ ਜੀ ਕੰਮ ਸੱਤ ਵਜੇ। ਹਾਂ, ਜਿਵੇਂ ਜਿਵੇਂ ਰਫ਼ਤਾਰ ਫੜੀ ਜਾਣੀ ਹੈ, ਸਾਰਾ ਕੁਝ ਹੋਊਗਾ ਵਧੀਆ, ਵੋਟ ਪੋਲਿੰਗ ਹੋਊਗੀ ਵਧੀਆ।
ਕਿੰਨੇ ਕੁ ਪਰਸੈਂਟ ਉਮੀਦ ਕਰਦੇ ਹੋ ਜੀ ਵੋਟ ਜਿਹੜਾ ਹੈਗਾ ਪੋਲ ਹੋ ਜਾਏਗੀ?
ਪੋਲਿੰਗ ਜੀ ਹੁਣ ਵੇਖੋ ਸੱਤਰ ਪਚੱਤਰ ਦੇ ਆਸੇ-ਪਾਸੇ ਤਾਂ ਹੁੰਦੀ ਹੁੰਦੀ ਹੈ ਪੋਲਿੰਗ ਜੀ। ਹਾਂ, ਹੁਣ ਦੇਖਦੇ ਹਾਂ ਵੀ ਕੀ ਬਣਦਾ ਜੀ।
ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਬੂਥ ਤੋਂ ਕਿੰਨੀ ਹੋਈ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਸ ਬੂਥ ਤੋਂ ਕਿੰਨੇ ਪਰਸੈਂਟ ਵੋਟ ਪੋਲ ਹੋਈ ਸੀ, ਅੰਦਾ ਕੋਈ ਜਾਣਕਾਰੀ ਹੋਵੇ?
ਹਾਂ ਜੀ, ਸੱਤਰ ਪਚੱਤਰ ਹੋ ਜਾਂਦੀ ਹੈ ਸਾਡੇ ਇੱਥੇ ਹਰ ਇਲੈਕਸ਼ਨ ਦੇ ਵਿੱਚ।
ਪ੍ਰਮੁੱਖ ਮੁਕਾਬਲਾ ਕਿਹਦਾ ਜੀ?
ਬਸ ਡਿੰਪੀ ਢਿੱਲੋਂ ਦਾ ਤੇ ਅੰਮ੍ਰਿਤਾ ਵੜਿੰਗ ਦਾ ਹੀ ਹੈ ਜੀ। ਹਾਂ, ਪੂਰਾ ਮੁਕਾਬਲਾ ਜੀ ਫੁੱਲ।
ਜਿਹੜਾ ਪਿਛਲੀ ਵਾਰ ਉੱਨੀ ਇੱਕੀ ਦਾ ਫਰਕ ਸੀਗਾ ਤੇ ਇਹ ਨੈਕ ਟੂ ਨੈਕ ਹੀ ਰਹੇਗਾ।
ਨੱਕ ਨੱਕ ਰਹੂਗਾ, ਹਜ਼ਾਰ ਦੋ ਹਜ਼ਾਰ ਇੱਧਰ ਉੱਧਰ।
ਤਾਂ ਆਮ ਤੌਰ ਤੇ ਜਦੋਂ ਤੁਸੀਂ ਪ੍ਰਚਾਰ ਕਰ ਲੈਂਦੇ ਹੋ, ਜਦੋਂ ਤੁਹਾਡੀ ਪ੍ਰਚਾਰ ਦੀ ਸਮਾਪਤੀ ਹੋ ਜਾਂਦੀ ਹੈ, ਤਾਂ ਉਦੋਂ ਯਕੀਨਨ ਤੌਰ ਤੇ ਕੋਸ਼ਿਸ਼ ਰਹਿੰਦੀ ਹੈ ਦੋਹਾਂ ਪੱਖਾਂ ਤੋਂ, ਪ੍ਰਸ਼ਾਸਨ ਦੇ ਪੱਖ ਤੋਂ ਵੀ, ਲੋਕਾਂ ਦੇ ਪੱਖ ਤੋਂ ਵੀ, ਉਮੀਦਵਾਰਾਂ ਦੇ ਪੱਖ ਤੋਂ ਵੀ ਔਰ ਸਮਰਥਕਾਂ ਦੇ ਪੱਖ ਤੋਂ ਕਿ ਅਮਨ ਅਮਾਨ ਦੇ ਨਾਲ ਵੋਟਰ ਜਿਹੜਾ ਵੋਟਿੰਗ ਵਾਲਾ ਕੰਮ ਆ ਉਹ ਨੇਪਰੇ ਚੜੇ। ਇਸ ਨੂੰ ਲੈ ਕੇ ਹਾਲਾਂਕਿ ਡੇਰਾ ਬਾਬਾ ਨਾਨਕ ਦੇ ਵਿੱਚ ਮਾਹੌਲ ਸਵੇਰ ਤੋਂ ਭਖਿਆ ਹੋਇਆ, ਕਾਫੀ ਬੂਥਾਂ ਤੇ ਝੜਪ ਦੀਆਂ ਖਬਰਾਂ ਉੱਥੋਂ ਆ ਗਈਆਂ ਨੇ, ਪਰ ਗਿੱਦੜਬਾਹਾ ਦੇ ਵਿੱਚ ਹਾਲਾਂਕਿ ਅਹਿਮ ਸੀਟ ਸੀ, ਹੌਟ ਸੀਟ ਇਸ ਨੂੰ ਮੰਨਿਆ ਜਾ ਰਿਹਾ ਸੀ, ਇੱਥੇ ਅਮਨ ਸ਼ਾਂਤੀ ਦੇ ਨਾਲ ਹੁਣ ਤੱਕ ਵੋਟਿੰਗ ਪ੍ਰਕਿਰਿਆ ਡੇਢ ਘੰਟੇ ਦੇ ਵਿੱਚ ਸਿਰੇ ਜਿਹੜੀ ਉਹ ਚੜ ਰਹੀ ਹੈ ਔਰ ਰਫ਼ਤਾਰ ਜਿਹੜੀ ਹੈ ਕਾਫੀ ਘੱਟ ਹੈ। ਚਿੰਤਾ ਦਾ ਵਿਸ਼ਾ ਜ਼ਰੂਰ ਰਹੇਗੀ ਜੇਕਰ ਸੱਤਰ ਪਝੱਤਰ ਫੀਸਦ ਦਾ ਦਾਅਵਾ ਕੀਤਾ ਜਾ ਰਿਹਾ, ਜੇਕਰ ਕਿ ਬਾਹਠ ਪੈਂਹਠ ਦੇ ਵਿੱਚ ਰਹਿ ਜਾਂਦੀ ਹੈ ਤਾਂ ਸਮੀਕਰਨ ਲਾਜ਼ਮੀ ਤੌਰ ਤੇ ਜਿੱਤ ਔਰ ਹਾਰ ਦੇ ਅੰਤਰ ਦੇ ਵਿੱਚ ਉਹ ਜ਼ਰੂਰ ਲਾਜ਼ਮੀ ਜਿਹੜਾ ਹੈਗਾ ਪ੍ਰਭਾਵ ਉਹਨਾਂ ਨੂੰ ਪਾਉਣਗੇ।